ਭਾਵ ਇਹ ਜੰਗ ਜਿਹੜੀ ਹੈ, ਇਹ ਲੜਾਈ ਜਿਹੜੀ ਹੈ, ਕਿਸੇ ਜਾਤੀ ਦੇ ਨਾਲ ਨਹੀਂ ਹੈ, ਕਿਸੇ ਇਲਾਕੇ ਦੇ ਨਾਲ ਨਹੀਂ ਹੈ, ਇਹ ਸਿਰਫ ਜ਼ਾਲਮਾਂ ਦੇ ਨਾਲ ਹੈ। ਔਰ ਸਿੱਖਾਂ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਪੁੱਛਿਆ ਜਾਂਦਾ ਸੀ ਕਿ ਜਿਹੜੇ ਦੋਸ਼ੀ ਨਹੀਂ ਹਨ, ਜਿਹੜੇ ਸਾਡੀ ਈਨ ਮੰਨਦੇ ਨੇ, ਗੁਰਮਤਿ ਅਨੁਸਾਰ ਚੱਲਣ ਲਈ ਤਿਆਰ ਨੇ, ਧਰਮ ਅਨੁਸਾਰ, ਉਹ ਵੱਖਰੇ ਹੋ ਜਾਣ। ਤੇ ਉਹ ਲੋਕ ਜਿਹੜੇ ਫਿਰ ਝੁਕਦੇ ਸਨ, ਉਹ ਖੁਸ਼ੀ ਨਾਲ ਵੀ ਕਈ ਆਉਂਦੇ ਸਨ, ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਵੀ ਸ਼ਾਮਲ ਹੁੰਦੇ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਉਹਨਾਂ ਤੇ ਪ੍ਰਸੰਨ ਵੀ ਹੁੰਦੇ। ਹੁਣ ਜੋ ਵੈਰੀ ਸੀ ਉਹਨਾਂ ਦਾ ਸੋਧਾ ਲਾਇਆ ਸਢੌਰਾ, ਇਦਾਂ ਹੀ ਵਜ਼ੀਰ ਖਾਂ ਦਾ ਪਿੰਡ ਕੁੰਜਪੁਰਾ, ਐਵੇਂ ਵੱਖ-ਵੱਖ ਇਲਾਕੇ ਜਿੱਤਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਦਾ ਅਗਲਾ ਟਿਕਾਣਾ ਹੈ ਜੋ ਇਹ ਛੱਤ ਬੀੜ ਦਾ ਇਲਾਕਾ ਹੈ ਨਾ, ਜੂਹ ਵਾਲਾ, ਜੀਰਕਪੁਰ ਦੇ ਨੇੜੇ ਛੱਤ ਬਨੂੜ, ਇੱਥੇ ਆ ਕੇ ਡੇਰਾ ਲਾਇਆ। ਛੱਤ ਤੇ ਬਨੂੜ ਦੇ ਵਿਚਕਾਰ ਸਿੰਘਾਂ ਦੀ ਫੌਜ ਨੇ ਜਦੋਂ ਉਤਾਰਾ ਕੀਤਾ ਤੇ ਵਜ਼ੀਰ ਖਾਨ ਤੱਕ ਖਬਰਾਂ ਪਹੁੰਚ ਚੁੱਕੀਆਂ ਹਨ ਕਿ ਵੱਡੇ ਵੱਡੇ ਮੇਰੇ ਕਿਲੇ ਤਬਾਹ ਹੋ ਗਏ ਨੇ। ਹੁਣ ਅਗਲਾ ਨਿਸ਼ਾਨਾ ਬਾਬਾ ਬੰਦਾ ਸਿੰਘ ਬਹਾਦਰ ਦਾ ਸਰਹੰਦ ਹੈ। ਉਹ ਵੀ ਆਪਣੇ ਵੱਲੋਂ ਪੂਰੀ ਤਿਆਰੀ ਕਰਦਾ ਹੈ, ਵੱਡੀ ਇੱਕ ਤਾਕਤ ਰੱਖਦਾ ਹੈ ਆਪਾਂ ਵਿਚਾਰਿਆ। ਤੇ ਇਹ ਸਾਰਾ ਕੁਝ ਜਦੋਂ ਸਿਰਜਿਆ ਜਾਂਦਾ ਹੈ, ਇਸ ਦੌਰਾਨ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਉਡੀਕ ਕਰਦੇ ਹਨ। ਮਾਝੇ ਦੀ ਧਰਤੀ ਤੋਂ ਕੁਝ ਹਜ਼ਾਰ ਸਿੱਖਾਂ ਦਾ ਜਥਾ ਚੱਲਿਆ ਹੈ। ਉਹਨਾਂ ਸਿੱਖਾਂ ਨੇ ਵੀ ਪਹੁੰਚਣਾ ਹੈ ਇਸ ਜੰਗ ਦੇ ਵਿੱਚ ਤੇ ਉਹਨਾਂ ਦਾ ਮੁਕਾਬਲਾ ਰਸਤੇ ਵਿੱਚ ਹੁੰਦਾ ਹੈ ਮਲੇਰ ਕੋਟਲੇ ਦੇ ਕੋਲ। ਮਲੇਰ ਕੋਟਲੇ ਦੇ ਨੇੜੇ ਬਹਿਲੋਲਪੁਰ ਪਿੰਡ ਹੈ। ਬਹਿਲੋਲਪੁਰ ਪਿੰਡ ਦੀ ਜੂਹ ਵਿੱਚ ਮਾਝੇ ਦੇ ਸਿੱਖਾਂ ਦਾ ਮੁਕਾਬਲਾ ਕੀਤਾ ਸ਼ੇਰ ਮੁਹੰਮਦ ਖਾਨ ਨੇ। ਸ਼ੇਰ ਮੁਹੰਮਦ ਖਾਨ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣ ਲੱਗੀ ਤਾਂ ਸ਼ੇਰ ਮੁਹੰਮਦ ਖਾਨ ਦੇ ਬਾਰੇ ਵਿਚਾਰ ਪ੍ਰਸਿੱਧ ਹੈ ਕਿ ਉਸਨੇ ਕਿਹਾ ਕਿ ਛੋਟੇ ਬੱਚੇ ਹਨ, ਗੁਨਾਹ ਨਹੀਂ ਹੈ ਇਹਨਾਂ ਦਾ, ਛੱਡ ਦਿਓ। ਹੁਣ ਉਹ ਸ਼ੇਰ ਮੁਹੰਮਦ ਖਾਨ, ਉਸ ਦਾ ਭਰਾ ਖਵਾਜਾ ਖਿਜਰ ਅਲੀ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਹੱਥੋਂ ਬਚ ਗਿਆ ਸੀ ਚਮਕੌਰ ਦੀ ਜੰਗ ਵਿੱਚ, ਉਹ ਵੱਡੇ, ਇਹ ਦੋ ਵੱਡੇ ਸੂਰਮੇ ਨੇ, ਬੜੇ ਬਹਾਦਰ ਸਨ। ਇਹ ਤਿੰਨ ਚਾਰ ਭਰਾ ਹਨ, ਖਿਜਰ ਅਲੀ ਖਾਨ ਤੇ ਇਹਦੇ ਹੋਰ ਵੀ ਭਰਾ ਨੇ, ਬਹੁਤ ਵੱਡੇ ਬਹਾਦਰ ਨੇ। ਇਹਨਾਂ ਨੇ ਬਹੁਤ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਰਦ ਗਿਰਦ ਜੰਗਾਂ ਲੜੀਆਂ, ਚਮਕੌਰ ਦੀ ਜੰਗ ਵੀ ਲੜੀ ਹੈ। ਉਸ ਤੋਂ ਬਾਅਦ ਇਹ ਫਿਰ ਵਜ਼ੀਰ ਖਾਨ ਦੇ ਨਾਲ ਹਨ ਔਰ ਇਹ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦਾ ਮੁਕਾਬਲਾ ਕਰਨ ਲਈ ਫਿਰ ਮਲੇਰਕੋਟਲੇ ਦਾ ਇਹ ਨਵਾਬ ਆਉਂਦਾ ਹੈ। ਇਸ ਨੇ ਇੱਕ ਹੀ ਗੱਲ ਕਹੀ ਹੈ ਉੱਥੇ ਸਰਹੰਦ ਦੇ ਵਿੱਚ ਕਿ ਛੋਟੇ ਬੱਚੇ ਹਨ। ਕੁਝ ਤਾਂ ਇਤਿਹਾਸਕਾਰ ਕਹਿੰਦੇ ਕਿ ਉਹ ਵੀ ਪਤਾ ਨਹੀਂ ਕਹੀ ਹੈ ਕਿ ਨਹੀਂ, ਕੋਈ ਐਸਾ ਵੀ ਨਹੀਂ ਹੈ ਕਿ ਬਹੁਤ ਹੀ ਚੰਗਾ ਇਨਸਾਨ ਸੀ। ਹਕੀਕਤ ਇਦਾਂ ਹੀ ਹੈ। ਇਹ ਹੁੰਦਾ ਕੀ ਹੈ, ਕਿ ਜਿਸ ਤਰ੍ਹਾਂ ਇੱਕ ਗੱਲ ਚੱਲੀ, ਜਿਵੇਂ ਮੰਨ ਲਓ ਸੋਹਣ ਸਿੰਘ ਸ਼ੀਤਲ ਜੀ ਨੇ ਇੱਕ ਗੱਲ ਲਿਖ ਦਿੱਤੀ, ਇੱਕ ਵਾਰੀ ਢਾਡੀ ਵਾਰਾਂ ਹੋਈਆਂ, ਤਾਂ ਜ਼ਿਆਦਾਤਰ ਇੰਜ ਹੈ ਕਿ ਅੱਗੋਂ ਸੁਣੀ ਉਹੀ ਢਾਡੀ ਵਾਰ ਅਗਲੇ ਨੇ, ਇੱਕ ਕਥਾ ਸੁਣੀ ਉਹੀ ਕਥਾ ਅੱਗੇ ਸੁਣਾ ਦਿੱਤੀ, ਇੱਕ ਕੀਰਤਨ ਦਾ ਸ਼ਬਦ ਜੋ ਮਸ਼ਹੂਰ ਹੋ ਗਿਆ ਉਹੀ ਦੂਜੇ ਰਾਗੀ ਨੇ ਸੁਣਿਆ, ਤੀਜੇ ਨੇ। ਜਿੱਦਾਂ ਅਸੀਂ ਨਵੇਂ ਹਾਂ ਕਥਾ ਸਿੱਖਦੇ ਹਾਂ, ਜੋ ਪਹਿਲਾਂ ਤੋਂ ਹੋਈ ਜਾ ਰਹੀ ਹੈ ਸੁਣੀ ਜਾਓ, ਅੱਗੇ ਕਰੀ ਜਾਓ, ਪ੍ਰੋਗਰਾਮ ਹੋਈ ਗਿਆ, ਪੈਸੇ ਲਈ ਜਾਓ, ਠੀਕ ਹੋ ਗਿਆ। ਇਹ ਏਦਾਂ ਵੀ ਚੱਲਦਾ ਹੈ। ਮਾਫ ਕਰਨਾ, ਇਹ ਇਹ ਮੈਂ ਬੁਰਾਈ ਦੇ ਰੂਪ 'ਚ ਨਹੀਂ ਕਹਿ ਰਿਹਾ, ਸੰਗਤ ਦੀ ਜਾਣਕਾਰੀ ਲਈ ਹੈ ਕਿ ਜੋ ਗੱਲ ਪ੍ਰਸਿੱਧ ਹੋ ਜਾਂਦੀ ਹੈ ਉਸ ਨੂੰ ਹੀ ਸੁਣਾਈ ਜਾਂਦੇ ਹਨ ਕਈ ਕਈ ਸਾਲ। ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਮਾਰਿਆ, ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਮਾਰਿਆ। ਜਿਵੇਂ ਇੱਕ ਗੱਲ ਵੈਸੇ ਹੀ ਪ੍ਰਸਿੱਧ ਕਰ ਦਿੱਤੀ, ਚੰਦੂ ਦੀ ਨੂੰਹ ਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਬੀਲ ਪਿਆਈ, ਸ਼ਰਬਤ ਪਿਆਇਆ ਜੀ, ਸ਼ਰਬਤ ਪਿਆਇਆ ਜੀ, ਸ਼ਰਬਤ ਪਿਆਇਆ ਜੀ। ਕੁਝ ਵੀ ਕਹਿ ਲਓ, ਸੰਗਤ ਨੇ ਕਿੱਥੋਂ ਕਿਤਾਬ ਪੜ੍ਹਨੀ ਹੈ? ਅਸੀਂ ਨਹੀਂ ਪੜ੍ਹਦੇ, ਕਥਾਵਾਚਕ ਹੋਣ ਤੋਂ ਬਾਅਦ ਵੀ ਨਹੀਂ ਪੜ੍ਹਦੇ, ਸਾਡੇ ਕੋਲ ਟਾਈਮ ਨਹੀਂ ਹੈ। ਆਮ ਸੰਗਤ ਕੋਲ ਕਿੱਥੇ ਟਾਈਮ ਹੈ? ਸਵੇਰੇ ਰੋਟੀ ਬਣਾਉਣੀ, ਸ਼ਾਮ ਨੂੰ ਬਣਾਉਣੀ, ਬੱਚੇ ਪੜ੍ਹਾਉਣੇ, ਕੋਈ ਵਿਚਾਰਾ ਰੋਜ਼ਗਾਰ ਜਾਂ ਕੋਈ ਨੌਕਰੀ ਜਾ ਰਿਹਾ ਹੈ ਵੀ ਇਹ ਸਮਾਗਮ ਮਾੜਾ ਜਿਹਾ ਦੇਖ ਲਈਏ, ਆਪਾਂ ਕਰ ਲਈਏ ਅਟੈਂਡ, ਇੰਨਾ ਹੀ ਬਹੁਤ ਹੁੰਦਾ ਹੈ। ਇਹ ਗੱਲਾਂ ਵੱਡੀਆਂ, ਏਦਾਂ ਨਾ ਸਮਝੋ ਕਿ ਇਤਿਹਾਸ ਏਦਾਂ ਹੀ ਹੁੰਦਾ ਹੈ, ਇੰਨਾ ਕੀ ਹੁੰਦਾ ਹੈ, ਇਸ ਤਰ੍ਹਾਂ ਨਹੀਂ ਹੈ। ਮਲੇਰਕੋਟਲੇ ਦੇ ਹਾਕਮ ਨੇ ਮਾਝੇ ਦੇ ਸਿੰਘਾਂ ਨਾਲ ਮੁਕਾਬਲਾ ਕੀਤਾ, ਬੜੀ ਗਹਿਗੱਚ ਲੜਾਈ ਹੋਈ। ਇਹ ਲੜਾਈ ਦੋ ਦਿਨ ਚੱਲਦੀ ਹੈ, ਦੋ ਦਿਨ ਚੱਲਦੀ ਹੈ ਤੇ ਇਸ ਵਿੱਚ ਦੂਸਰੇ ਦਿਨ ਸ਼ੇਰ ਮੁਹੰਮਦ ਖਾਨ ਦਾ ਭਰਾ ਖਵਾਜਾ ਖਿਜ਼ਰ ਅਲੀ ਖਾਨ ਮਾਰਿਆ ਜਾਂਦਾ ਹੈ। ਜਦੋਂ ਉਸ ਦੀ ਲਾਸ਼ ਪਈ ਤਾਂ ਉਸ ਨੂੰ ਜ਼ਖਮੀ ਹਾਲਤ ਤਕਰੀਬਨ ਲਾਸ਼ ਚੁੱਕਣ ਦੇ ਲਈ ਸ਼ੇਰ ਮੁਹੰਮਦ ਖਾਨ ਨੇ ਲਲਕਾਰਿਆ ਆਪਣੇ ਭਤੀਜਿਆਂ ਨੂੰ, ਦੋਵਾਂ ਭਤੀਜਿਆਂ ਨੂੰ ਕਿ ਤੁਸੀਂ ਜਾਓ ਇਸ ਦੀ ਲਾਸ਼ ਚੁੱਕੋ। ਤਾਂ ਦੋਵੇਂ ਭਤੀਜੇ ਵੀ ਜਾਂਦੇ ਹਨ, ਉਹ ਵੀ ਮਾਰੇ ਜਾਂਦੇ ਹਨ। ਜਦੋਂ ਇਹਨਾਂ ਦੀ ਮੌਤ ਹੋਈ, ਖੁਦ ਸ਼ੇਰ ਮੁਹੰਮਦ ਖਾਨ ਜ਼ਖਮੀ ਹੋਇਆ ਤਾਂ ਇਹ ਜੰਗ ਸਮਾਪਤ ਹੋ ਗਈ, ਫੌਜਾਂ ਭੱਜ ਗਈਆਂ, ਸਿੰਘਾਂ ਨੇ ਮੋਰਚਾ ਫਤਿਹ ਕੀਤਾ। ਇਸ ਮੋਰਚੇ ਤੋਂ ਬਾਅਦ baba banda Singh bahadur ਜੀ ਇਸ ਵਕਤ ਕਿੱਥੇ ਨੇ? ਛੱਤ ਬਨੂੜ, ਛੱਤ ਬੀੜ ਜੂ ਆਪਾਂ ਜਿਵੇਂ ਕਹਿ ਲੈਂਦੇ ਹਾਂ, ਉਹ ਇਲਾਕਾ ਬਨੂੜ ਤੇ ਉਹ ਛੱਤ ਦੇ ਵਿਚਕਾਰ ਦਾ ਇਲਾਕਾ, ਉੱਥੇ ਹਨ। ਦੂਜੇ ਪਾਸੇ ਹੋ ਗਿਆ ਸਰਹੰਦ, ਸਰਹੰਦ ਤੋਂ ਵਜ਼ੀਰ ਖਾਨ ਦੀ ਫੌਜ ਚੱਲ ਚੁੱਕੀ ਹੈ, ਖੁਦ ਵਜ਼ੀਰ ਖਾਨ ਤੇ ਉਹਦਾ ਵਜ਼ੀਰ ਹੈ ਸੁੱਚਾ ਨੰਦ। ਇਹਦੇ ਕੋਲ ਹਾਥੀ ਨੇ, ਊਂਠ ਨੇ, ਤੋਪਾਂ ਨੇ, ਉਹ ਵੱਖ-ਵੱਖ ਗਿਣਤੀ ਹੈ ਇਤਿਹਾਸਕਾਰਾਂ ਦੀ, ਵੱਡੀ ਫੌਜ ਹੈ, ਕਈਆਂ ਨੇ ਕਈ ਹਜ਼ਾਰ ਵੀ ਲਿਖੀ, ਤਕਰੀਬਨ ਉਂਝ ਵੀਹ ਹਜ਼ਾਰ ਦੀ ਫੌਜ ਇਹਦੀ ਉਸ ਸਮੇਂ ਇਸ ਹਮਲੇ ਦੇ ਲਈ ਆਈ। ਤੇ ਸਿੱਖ ਜਿਹੜੇ ਹਨ ਜੰਗ ਦੇ ਲਈ ਇਲਾਕਾ ਚੁਣਦੇ ਹਨ ਜਿੱਥੇ ਫਤਿਹ ਬੁਰਜ ਬਣਿਆ ਹੈ। ਆਪਾਂ ਇਧਰੋਂ ਪਿੱਛੇ ਮੋਹਾਲੀ ਵੱਲ ਨੂੰ ਚਲੇ ਜਾਈਏ ਤੇ ਜਿਵੇਂ ਆਪਾਂ ਜਿਵੇਂ ਮੰਨ ਲਓ ਨੱਬੇ ਸੈਕਟਰ ਦੇ ਨੇੜੇ ਪਹੁੰਚਦੇ ਤੇ ਪਰਲੇ ਬੰਨੇ ਨੂੰ ਨਜ਼ਰ ਆ ਜਾਂਦਾ ਹੈ ਫਤਿਹ ਬੁਰਜ, ਉਹ ਜਿੱਥੇ ਜੰਗ ਹੋਈ ਸਰਹੰਦ ਫਤਿਹ ਦਿਹਾੜਾ ਆਪਾਂ ਮਨਾ ਰਹੇ ਹਾਂ। ਇੱਥੇ ਜੰਗ ਹੁੰਦੀ ਹੈ ਵਜ਼ੀਰ ਖਾਂ ਦੇ ਨਾਲ। ਦਸ ਮਈ ਸਤਾਰਾਂ ਸੌ ਦਸ ਨੂੰ ਵਜ਼ੀਰ ਖਾਂ ਦੀ ਫੌਜ ਆ ਕੇ ਪੜਾਅ ਕਰਦੀ ਹੈ। baba banda Singh bahadur ਦੀ ਫੌਜ ਇੱਕ ਪਾਸੇ ਹੈ, ਮਾਝੇ ਦੇ ਸਿੱਖ ਵੀ ਆ ਕੇ ਮਿਲ ਜਾਂਦੇ ਹਨ ਤੇ ਇਹਦੇ ਵਿੱਚ ਵਜ਼ੀਰ ਖਾਨ ਇੱਕ ਚਾਲ ਖੇਡਦਾ ਹੈ ਸੁੱਚਾ ਨੰਦ ਦੇ ਜ਼ਰੀਏ। ਉਸਨੇ ਸੁੱਚਾ ਨੰਦ ਦੇ ਭਤੀਜੇ ਨੂੰ, ਗੰਡਾ ਮੱਲ ਨੂੰ, ਜਿਵੇਂ ਭੁੱਲਾਂ ਨਾ ਭਰਾ ਜਾਂ ਭਤੀਜਾ ਹੈ ਸੁੱਚਾ ਨੰਦ ਦਾ ਗੰਡਾ ਮੱਲ, ਗੰਡਾ ਮੱਲ ਨੂੰ ਕੁਝ ਫੌਜ ਦਿੱਤੀ ਕਿ ਤੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਸ਼ਾਮਲ ਹੋ ਜਾਈ, ਜਦੋਂ ਜੰਗ ਲੱਗੇਗੀ ਖੂਬ ਭੜਕੀ ਹੋਏਗੀ ਤੇ ਤੁਸੀਂ ਦੌੜ ਜਾਣਾ, ਅਚਾਨਕ ਹਫੜਾ ਦਫੜੀ ਹੋਏਗੀ ਤਾਂ ਸਿੱਖ ਘਬਰਾ ਜਾਣਗੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਵਿਚਾਰਦੇ ਹਨ, ਉਹਨਾਂ ਨੇ ਇਸ ਫੌਜ ਨੂੰ ਪਿੱਛੇ ਰੱਖਿਆ ਕਿ ਤੁਸੀਂ ਸਭ ਤੋਂ ਅਖੀਰ ਵੱਲ ਰਹਿਣਾ ਹੈ, ਕੋਈ ਨਹੀਂ, ਜਦੋਂ ਤੁਹਾਡੀ ਲੋੜ ਪਈ ਦੱਸ ਦਿਆਂਗੇ। ਹੁਣ ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਚੇ ਟਿੱਬੇ ਤੇ ਆਪਣੇ ਆਸਣ ਲਾਏ, ਉਹਨਾਂ ਦੇ ਕੋਲ ਇੱਕ ਫੌਜ ਹੈ, ਜਿਵੇਂ ਆਪਾਂ ਕਹਿੰਦੇ ਆ ਕਵਰ ਫਾਇਰ ਆਰਮੀ ਦੇ ਵਿੱਚ ਜੰਗ ਦੇ ਵਿੱਚ ਇਸਤੇਮਾਲ ਹੋਣ ਵਾਲੀ ਇਹ ਕੂਟਨੀਤੀ ਹੈ, ਰਣਨੀਤੀ ਹੈ, ਜੰਗ ਨੀਤੀ ਹੈ। ਇੱਕ ਜਰਨੈਲ ਵੱਲੋਂ ਕਿਵੇਂ ਜੰਗ ਲੜਨੀ ਹੈ, ਸਾਰੀਆਂ ਗੱਲਾਂ ਕਹਿਣ ਲਈ ਆਸਾਨ ਨੇ, ਪਰ ਇਹ ਸਾਰਾ ਕੁਝ ਤਰੀਕੇ ਨਾਲ ਹੁੰਦਾ ਹੈ, ਪੂਰੀ ਤਰਤੀਬ ਦੇ ਨਾਲ, ਨੀਤੀ ਦੇ ਨਾਲ। ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਹੈ ਜਿਹੜੀ ਫੌਜ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਪੇਅਰ, ਕਿ ਉਹ ਰਾਖਵੀਂ ਰੱਖੀ ਹੋਈ ਹੈ ਕਿ ਵਕਤ ਪੈਣ ਤੇ ਜੰਗ ਦੇ ਵਿੱਚ ਆਉਣਾ ਹੈ। ਉਸ ਤੋਂ ਇਲਾਵਾ ਬਾਕੀ ਜਿਹੜੀ ਫੌਜ ਹੈ, ਜਿਸ ਦੀ ਗਿਣਤੀ ਸਿੱਖਾਂ ਨੇ ਲਿਖੀ ਚਾਲੀ ਹਜ਼ਾਰ ਦੇ ਕਰੀਬ ਇਤਿਹਾਸਕਾਰਾਂ ਨੇ, ਚਾਲੀ ਹਜ਼ਾਰ ਦੀ ਕੁੱਲ ਫੌਜ ਹੈ। ਤੇ ਸਿੱਖ ਜਿਹੜੇ ਹਨ ਇਹਨਾਂ ਕੋਲ ਛੇ ਤੋਪਾਂ ਨੇ, ਵੱਖ-ਵੱਖ ਜਗ੍ਹਾ ਤੋਂ ਹਮਲੇ ਕਰਕੇ ਹਾਸਲ ਕੀਤੀਆਂ, ਬਾਕੀ ਹਥਿਆਰ ਨੇ। ਤੇ ਇਹਨਾਂ ਹਥਿਆਰਾਂ ਦੇ ਨਾਲ ਇਸ ਫੌਜ ਨੇ ਮੁਕਾਬਲਾ ਕਰਨਾ ਹੈ ਵਕਤ ਦੇ ਵੱਡੇ ਹਾਕਮ ਵਜ਼ੀਰ ਖਾਂ ਦੀ ਫੌਜ ਦਾ, ਜੋ ਬਹੁਤ ਵੱਡੀ ਤਾਕਤਵਰ ਫੌਜ ਹੈ। ਉਹਨਾਂ ਕੋਲ ਹਥਿਆਰ ਬਾਕਮਾਲ ਹਨ। ਉਸ ਸਮੇਂ ਜੇ ਆਪਾਂ ਦੋਵਾਂ ਦੇ ਵਿੱਚ ਆਪਾਂ ਇੱਕ ਤਰ੍ਹਾਂ ਨਾਲ ਮੁਕਾਬਲਾ ਕਰਵਾ ਦਈਏ ਤਾਂ ਸਿੱਖਾਂ ਕੋਲ ਕੇਵਲ ਕਿਰਪਾਨਾਂ ਨੇਜੇ ਹਨ, ਛੇ ਤੋਪਾਂ ਹਨ, ਘੋੜੇ ਹਨ। ਹੁਣ ਇਹਨਾਂ ਦਾ ਬਚਾਵ ਕੀ ਹੈ? ਝਿੜੀ। ਕਿਉਂਕਿ ਜੰਗ ਹੋਈ ਚੱਪੜ ਚਿੜੀ ਦੇ ਵਿੱਚ, ਝਿੜੀ ਕਹਿੰਦੇ ਨੇ ਇੱਕ ਜੰਗਲ ਦੇ ਟੁਕੜੇ ਨੂੰ। ਸਰਕਾਰ ਝਿੜੀਆਂ ਬਚਾ ਕੇ ਰੱਖਦੀ ਹੈ। ਜਦੋਂ ਕਿਤੇ ਇਲਾਕਾ ਵਸਦਾ ਹੈ ਤਾਂ ਝਿੜੀ ਹਰੇਕ ਸ਼ਹਿਰ ਦੇ ਇਰਦ ਗਿਰਦ ਸਾਨੂੰ ਦੇਖਣ ਨੂੰ ਮਿਲ ਜਾਏਗੀ। ਆਪਾਂ ਉਹਨੂੰ ਛੋਟਾ ਜੰਗਲ ਕਹਿ ਦਿੰਦੇ ਹਾਂ, ਝਿੜੀਆਂ। ਉਹ ਝਿੜੀ ਹੁੰਦੀ ਹੈ ਕਿ ਜੀਵ ਜੰਤ ਜਾਨਵਰ ਵੀ ਵਿਚਾਰੇ ਰਹਿ ਸਕਣ, ਹਰ ਜਗ੍ਹਾ ਇਨਸਾਨ ਨੇ ਤਾਂ ਨਹੀਂ ਰਹਿਣਾ ਸ਼ਹਿਰ ਬਣਾ ਬਣਾ ਕੇ। ਤਾਂ ਝਿੜੀ ਹੁੰਦੀ ਜਿਹੜੀ, ਉਸ ਜੰਗਲ ਨੂੰ, ਉਹਨਾਂ ਪੇੜਾਂ ਨੂੰ ਸਿੱਖਾਂ ਨੇ ਓਟ ਬਣਾਇਆ। ਸਾਹਮਣੇ ਖੁੱਲਾ ਮੈਦਾਨ ਹੈ। ਜਦੋਂ ਵਜ਼ੀਰ ਖਾਂ ਦੀ ਫੌਜ ਦਾਇਰੇ ਵਿੱਚ ਆਉਂਦੀ ਹੈ, ਸਿੱਖ ਫੌਜਾਂ ਤੋਪਾਂ ਦੇ ਨਾਲ ਹਮਲੇ ਕਰਦੀਆਂ। ਸਭ ਤੋਂ ਅੱਗੇ ਹਾਥੀਆਂ ਦੀ ਕਤਾਰ, ਹਾਥੀ ਜ਼ਖਮੀ ਹੁੰਦੇ, ਹਾਥੀ ਪਿੱਛੇ ਦੌੜਦੇ ਨੇ, ਊਂਠ ਵੀ ਪਿੱਛੇ ਦੌੜਦੇ। ਹੁਣ ਵਜ਼ੀਰ ਖਾਂ ਦੀਆਂ ਤੋਪਾਂ ਵੱਲੋਂ ਭਾਵੇਂ ਗੋਲੇ ਦਾਗੇ ਜਾਂਦੇ, ਗੋਲੀਬਾਰੀ ਹੁੰਦੀ ਹੈ, ਪਰ ਸਿੱਖਾਂ ਦਾ ਨੁਕਸਾਨ ਥੋੜਾ ਹੈ, ਵਜ਼ੀਰ ਖਾਂ ਦੀ ਫੌਜ ਦਾ ਜ਼ਿਆਦਾ ਹੈ। ਇਹ ਜੰਗ ਹੁੰਦੀ ਹੈ ਚੌਦਾਂ ਮਈ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ, ਜਿੱਥੇ ਫਤਿਹ ਬੁਰਜ ਬਣਿਆ ਹੈ। ਸਮਾਂ ਸਮਾਪਤ, ਆਪਾਂ ਇੱਥੇ ਸਮੇਟ ਕੇ ਫਤਿਹ ਬੁਲਾ ਦਈਏ। ਚੱਪੜ ਚਿੜੀ ਦੇ ਜੰਗ ਮੈਦਾਨ ਦੇ ਵਿੱਚ ਇਹ ਜਦੋਂ ਜੰਗ ਹੋਈ ਤੇ ਇੱਕ ਵਿਚਾਰ ਜੋ ਆਪਾਂ ਕੀਤੀ ਕਿ ਗੰਡਾ ਮੱਲ ਤੇ ਆਪਣੀ ਫੌਜ ਲੈ ਕੇ ਦੌੜ ਗਿਆ। ਗੰਡਾ ਮੱਲ ਦੀ ਫੌਜ ਜਦੋਂ ਦੌੜੀ ਤੇ baba banda Singh bahadur ਐਨ ਮੌਕੇ ਤੇ ਮੈਦਾਨੇ ਜੰਗ ਵਿੱਚ ਆਉਂਦੇ ਹਨ ਆਪਣੀ ਉਹ ਟੁਕੜੀ ਲੈ ਕੇ। ਇਸ ਤੋਂ ਬਾਅਦ ਸਿੱਖਾਂ ਦੇ ਹੌਸਲੇ ਹੋਰ ਬੁਲੰਦ ਹੋ ਜਾਂਦੇ। ਹੁਣ ਸਿੱਖ ਜਦੋਂ ਬੜੀ ਬਹਾਦਰੀ ਦੇ ਨਾਲ ਜੰਗ ਕਰ ਰਹੇ ਹਨ ਤੇ ਇਹਦੇ ਵਿਪਰੀਤ ਜੰਗ ਕਰਨ ਵਾਲੇ ਕੈਸੇ ਲੋਕ ਨੇ? ਉਹ ਲੋਕ ਨੇ ਤਨਖਾਹ ਦੇ ਬਦਲੇ ਜੰਗ ਕਰਨ ਵਾਲੇ। ਉਹਨਾਂ ਵਿੱਚ ਅੱਧੇ ਲੁਟੇਰੇ ਹਨ, ਅੱਧੇ ਐਸੇ ਹਨ ਜਿਨ੍ਹਾਂ ਨੂੰ ਜੰਨਤ ਦਾ ਲਾਲਚ ਦੇ ਕੇ ਜਿਹਾਦ ਦੇ ਨਾਮ ਤੇ ਵਜ਼ੀਰ ਖਾਨ ਲੈ ਕੇ ਆਇਆ ਸੀ ਕਿ ਜਿਹਾਦ ਹੈ ਇਸਲਾਮ ਦਾ, ਇਹ ਕਾਫਰ ਹਨ, ਇਹਨਾਂ ਨੂੰ ਖਤਮ ਕਰਨਾ ਹੈ। ਹੁਣ ਐਸੇ ਇਨਸਾਨ ਜ਼ਿਆਦਾ ਦੇਰ ਜੰਗ ਨਹੀਂ ਕਰ ਸਕਦੇ। ਜੰਗ ਲੜਨ ਦੇ ਲਈ ਜੁਰਤ ਚਾਹੀਦੀ ਹੈ, ਜਿਗਰਾ ਚਾਹੀਦਾ ਹੈ, ਔਰ ਸਭ ਤੋਂ ਵੱਡੀ ਗੱਲ ਕਿ ਨਾਮ ਦੀ ਤਾਕਤ, ਆਤਮਿਕ ਬਲ ਚਾਹੀਦਾ ਹੈ, ਵਰਨਾ ਜੰਗ ਨਹੀਂ ਜਿੱਤੀ ਜਾ ਸਕਦੀ। ਪੰਜ ਸੌ ਸਿੱਖ ਸਨ baba banda Singh bahadur ਦੇ ਕੋਲ। ਪੰਜ ਸੌ ਸਿੱਖਾਂ ਦੇ ਨਾਲ ਸੋਨੀਪਤ ਕਿਲਾ ਫਤਿਹ ਕਰ ਲਿਆ। ਉਸ ਤੋਂ ਬਾਅਦ ਘੁੜਾਮ, ਠਸਕਾ, ਇਹ ਛੋਟੇ ਛੋਟੇ ਹਜ਼ਾਰ ਦੋ ਹਜ਼ਾਰ ਸਿੱਖਾਂ ਦੇ ਨਾਲ ਜਿੱਤ ਲਏ। ਉਹਦਾ ਕੀ ਕਾਰਨ ਹੈ? ਇਹੀ ਵਿਚਾਰਾਂ ਨੇ ਕਿ ਸਾਹਮਣੇ ਤਨਖਾਹ ਲੈ ਕੇ ਲੜਨ ਵਾਲਾ ਹੈ, ਤਨਖਾਹ ਲੈ ਕੇ ਲੜਨ ਵਾਲੇ ਨੇ ਆਂਕੜੇ ਗਿਣਤੀ ਦੇ ਹਿਸਾਬ ਨਾਲ ਲੜਨਾ ਹੈ ਕਿ ਮੈਂ ਆਪਣੀ ਜਾਨ ਕਦੋਂ ਬਚਾਉਣੀ ਹੈ। ਬਾਜ ਸਿੰਘ ਸੁੱਚਾ ਸੁੱਚਾ ਨੰਦ ਦੇ ਸਾਹਮਣੇ ਹੋਇਆ ਤੇ ਸੁੱਚਾ ਨੰਦ ਦੌੜ ਗਿਆ। ਸੁੱਚਾ ਨੰਦ ਵਜ਼ੀਰ ਵਜ਼ੀਰ ਖਾਨ ਦਾ, ਜਿਸ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਿੱਚ ਅਹਿਮ ਰੋਲ ਅਦਾ ਕੀਤਾ ਕਿ ਇਹ ਸੱਪ ਦੇ ਬੱਚੇ ਹਨ, ਇਹਨਾਂ ਨੂੰ ਖਤਮ ਕਰ ਦਿਓ। ਇਹ ਚਲਾ ਗਿਆ ਸਰਹੰਦ ਦੇ ਵਿੱਚ ਛੁਪ ਗਿਆ। ਵਜ਼ੀਰ ਖਾਨ ਖੁਦ ਬਹਾਦਰੀ ਨਾਲ ਲੜਨ ਵਾਸਤੇ ਸਾਹਮਣੇ ਆਉਂਦਾ ਹੈ ਤੇ ਵਜ਼ੀਰ ਖਾਨ ਦੇ ਉੱਤੇ ਵਾਰ ਹੁੰਦਾ ਹੈ। ਇਹਦੇ ਵਿੱਚ ਖਾਫੀ ਖਾਨ ਦੀ ਲਿਖਤ ਹੈ ਮੀਰ ਮੁਹੰਮਦ ਦੀ। ਮੀਰ ਮੁਹੰਮਦ ਆਖਦਾ ਹੈ ਕਿ ਵਜ਼ੀਰ ਖਾਨ baba banda Singh bahadur ਵੱਲ ਵਧਿਆ, ਆਖਰੀ ਮੁਕਾਬਲਾ, ਇਹ ਤੋਂ ਬਾਅਦ ਆਪਾਂ ਫਤਿਹ ਬੁਲਾ ਦਿਆਂਗੇ। ਹੁਣ ਇੱਥੇ ਜਦੋਂ baba banda Singh bahadur ਤੇ ਵਜ਼ੀਰ ਖਾਨ ਨੇ ਵਾਰ ਕੀਤਾ ਤੇ ਵਿਚਕਾਰ ਆਉਂਦੇ ਹਨ ਭਾਈ ਫਤਿਹ ਸਿੰਘ ਜੀ, ਬਾਜ ਸਿੰਘ ਜੀ।
ਬਾਜ ਸਿੰਘ ਨੇ ਵਜ਼ੀਰ ਖਾਂ ਦੇ ਵੱਲੋਂ ਸੁੱਟੇ ਹੋਏ ਬਰਛੇ ਨੂੰ ਹੱਥ ਨਾਲ ਬੋਚ ਕੇ ਵਾਪਸ ਵਜ਼ੀਰ ਖਾਂ ਤੇ ਮਾਰਿਆ। ਵਜ਼ੀਰ ਖਾਂ ਦਾ ਘੋੜਾ ਜ਼ਖਮੀ ਹੋਇਆ, ਵਜ਼ੀਰ ਖਾਂ ਜ਼ਮੀਨ ਤੇ ਆਇਆ ਤੇ ਫਿਰ ਇਸ ਦਾ ਮੁਕਾਬਲਾ ਹੁੰਦਾ ਹੈ ਬਾਜ ਸਿੰਘ ਦੇ ਨਾਲ ਤੇ ਫਤਿਹ ਸਿੰਘ ਦੇ ਨਾਲ। ਬਾਜ ਸਿੰਘ ਵੱਲ ਜਦੋਂ ਵਜ਼ੀਰ ਖਾਂ ਵਧਦਾ ਹੈ ਤੇ ਫਤਿਹ ਸਿੰਘ ਵਜ਼ੀਰ ਖਾਂ ਦੇ ਉੱਤੇ ਹਮਲਾ ਕਰਦਾ ਹੈ। ਇੱਕ ਇਸ ਦਾ ਮੋਢਾ, ਅੱਧਾ ਸਰੀਰ ਪੂਰਾ ਤਲਵਾਰ ਦੇ ਨਾਲ ਵੱਢਿਆ ਜਾਂਦਾ ਹੈ। wajeer khan di maut ਹੁੰਦੀ ਹੈ। ਇਹ ਲਿਖਿਆ ਖਾਫੀ ਖਾਨ ਨੇ ਮੀਰ ਮੁਹੰਮਦ ਦੇ ਅਨੁਸਾਰ। ਦੂਜੇ ਪਾਸੇ ਇਹੀ ਲਿਖਤ ਯਾਰ ਮੁਹੰਮਦ ਨੇ ਲਿਖੀ ਹੈ। ਅੱਗੇ ਯਾਰ ਮੁਹੰਮਦ ਲਿਖਾਰੀ ਲਿਖਦਾ ਹੈ ਕਿ ਵਜ਼ੀਰ ਖਾਂ ਦਾ ਸਿਰ ਧੜ ਤੋਂ ਅਲੱਗ ਕੀਤਾ, ਇਹਦੇ ਸਰੀਰ ਨੂੰ ਬੈਲ ਪਿੱਛੇ, ਬਲਦਾਂ ਦੇ ਪਿੱਛੇ ਪਾ ਕੇ ਸਿੱਖ ਘਸੀਟ ਕੇ ਲੈ ਕੇ ਗਏ ਸਰਹੰਦ, ਉੱਥੇ ਪੇੜ ਦੇ ਨਾਲ ਲਟਕਾਇਆ, ਇਹਦੇ ਮਾਸ ਨੂੰ ਗਿਰਝਾਂ ਨੇ ਨੋਚਿਆ। ਤੇ ਇਹਦੇ ਨਾਲ ਨਾਲ ਵਜ਼ੀਰ ਖਾਂ ਤੋਂ ਬਾਅਦ ਜਿਹੜਾ ਸੁੱਚਾ ਨੰਦ ਹਵੇਲੀ ਵਿੱਚ ਲੁਕਿਆ ਹੈ ਉਸ ਨੂੰ ਕਢਵਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਹਾ ਕਿ ਸਜ਼ਾ ਅਸੀਂ ਤੁਹਾਨੂੰ ਨਹੀਂ ਦੇਣੀ ਆਮ ਲੋਕਾਂ ਨੂੰ, ਸਰਹੰਦ ਵਾਸੀਓ, ਜਿਹੜਾ ਦੋਸ਼ੀ ਹੈ ਉਹਨੂੰ ਕੱਢ ਕੇ ਲਿਆਓ। ਹੁਣ ਲੋਕ ਤਾਂ ਬੜੇ ਦੁਖੀ ਸਨ। ਲੋਕਾਂ ਨੇ ਕਿਹਾ ਕਿ ਅਸੀਂ ਤਾਂ ਮਾਰੇ ਜਾਵਾਂਗੇ, ਸੁੱਚਾ ਨੰਦ ਜਿੱਥੇ ਵੀ ਲੁਕਿਆ ਲੋਕ ਲੱਭ ਕੇ ਲਿਆਏ। ਸੁੱਚਾ ਨੰਦ ਨੂੰ ਹਵਾਲੇ ਕੀਤਾ। ਸੁੱਚਾ ਨੰਦ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਨੱਕ 'ਚ ਨਕੇਲ ਪਾ ਕੇ ਪਿੰਡ ਪਿੰਡ ਫਿਰਾਇਆ, ਘਰ ਘਰ ਦੇ ਵਿੱਚ ਭੀਖ ਮੰਗਵਾਈ ਤੇ ਉਸ ਤੋਂ ਬਾਅਦ ਉਹਨੂੰ ਵੀ ਸਜ਼ਾ ਦਿੱਤੀ, ਉਸ ਦਾ ਵੀ ਸੋਧਾ ਲਾਇਆ, ਵਜ਼ੀਰ ਖਾਂ ਦਾ ਸੋਧਾ ਲਾਇਆ, ਸੁੱਚਾ ਨੰਦ ਦਾ ਲਾਇਆ ਤੇ ਇਹਦੇ ਨਾਲ ਨਾਲ ਜਿਹੜੇ ਉੱਥੇ ਬਾਕੀ ਦੋਸ਼ੀ ਸਨ ਉਹਨਾਂ ਦਾ ਸੋਧਾ ਲਾਇਆ ਤੇ ਜੋ ਬਾਕੀ ਲੋਕ ਸਨ ਉਹਨਾਂ ਦਾ ਇਕੱਠ ਬੁਲਾਇਆ ਸਰਹੰਦ ਦੇ ਵਿੱਚ ਤੇ ਇਕੱਠ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਨਾਲ ਸਾਡਾ ਕੋਈ ਵੈਰ ਨਹੀਂ ਹੈ, ਨਾ ਕੋਈ ਦੁਸ਼ਮਣੀ, ਭਾਵੇਂ ਤੁਸੀਂ ਮੁਸਲਮਾਨ ਹੋ, ਸੈਯਦ ਹੋ ਜਾਂ ਕੁਝ ਵੀ, ਪਰ ਤੁਹਾਡੇ ਵਿੱਚੋਂ ਜੋ ਵੀ ਈਰਖਾ ਰੱਖੇ ਜਾਂ ਜ਼ੁਲਮ ਕਰੇ ਤੇ ਉਹਦਾ ਖਾਲਸਾ ਫੌਜ ਸੋਧਾ ਲਾਏਗੀ। ਜਿਹੜੇ ਬਾਕੀ ਹਨ ਬੜੇ ਆਰਾਮ ਦੇ ਨਾਲ, ਅਮਨ ਅਮਾਨ ਦੇ ਨਾਲ ਸਰਹੰਦ ਵਿੱਚ ਰਿਹਾ ਕਰਨਗੇ। ਔਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹਦੇ ਨਾਲ ਹੀ ਉਥੋਂ ਦੇ ਜ਼ਿਮੀਂਦਾਰ ਜਿਹੜੇ ਸਨ, ਕਾਸ਼ਤਕਾਰ, ਉਹਨਾਂ ਨੂੰ ਕਿਹਾ ਕਿ ਜੋ ਜ਼ਮੀਨ ਜਿਹੜੀ ਵੀ ਖੇਤੀ ਕਰਦਾ ਉਹਦੀ ਮਲਕੀਅਤ ਉਸ ਦੇ ਕੋਲ। ਅੱਜ ਤੋਂ ਬਾਅਦ ਜ਼ਿਮੀਂਦਾਰਾ ਸਿਸਟਮ ਜੋ ਖਤਮ ਹੋਇਆ, ਜਿਹਨੂੰ ਅੱਜ ਆਪਾਂ ਕਹਿੰਦੇ ਕਾਰਪੋਰੇਟ ਘਰਾਣੇ, ਕਾਰਪੋਰੇਟ ਨਾਲ ਜੰਗ ਹੈ। ਇਹ ਇਹ ਜੋ ਵਿਚਾਰ ਹੁਣ ਚੱਲ ਰਹੀ ਹੈ, ਗਿਆਨਵਾਨ ਆਪ ਬੈਠੇ ਹੋ, ਪਤਾ ਹੋਏਗਾ ਕਿ ਜੋ ਵੱਡੇ ਹਾਈਵੇ ਨਿਕਲ ਰਹੇ ਹਨ, ਕਟੜਾ ਐਕਸਪ੍ਰੈਸਵੇ, ਸਾਈਲੋ ਬਣ ਗਏ, ਰੇਲ ਗੱਡੀਆਂ ਸਿੱਧੀਆਂ ਲੱਗਣੀਆਂ ਥੱਲੇ, ਮਾਲ ਗੱਡੀ ਦੇ ਵਿੱਚ ਸਿੱਧੀ ਕਣਕ ਲੋਡ। ਕਣਕ ਇਸ ਸਮੇਂ ਵਰਲਡ ਦੇ ਵਿੱਚ ਸੋਨਾ ਹੈ, ਸੋਨਾ, ਇਹ ਵੱਡਾ ਗੋਲਡ ਹੈ। ਇਹਦੇ ਨਾਲ ਜਿੰਨੇ ਪ੍ਰੋਡਕਟ ਬਣਦੇ ਨੇ ਕੰਪਨੀਆਂ ਨੂੰ ਇਹ ਚਾਹੀਦੀ ਹੈ। ਤੇ ਇਹ ਜਰਖੇਜ ਧਰਤੀ ਹੈ ਪੰਜਾਬ ਤੇ ਹਰਿਆਣੇ ਦੀ, ਇਸ ਤੇ ਨਜ਼ਰ ਹੈ ਪੂਰੇ ਵਰਲਡ ਦੀ, ਪੂਰੇ ਸੰਸਾਰ ਦੀ। ਇਹ ਕੋਈ ਇੱਕ ਸਰਕਾਰ ਨਹੀਂ ਚਲਾ ਰਹੀ। ਆਪਾਂ ਸੋਚੀਏ ਕਿ ਇੱਕ ਸਰਕਾਰ ਦੇ ਨਾਲ ਸਾਡੀ ਲੜਾਈ ਹੈ, ਇਹ ਵਿਚਾਰਾਂ ਬਹੁਤ ਵੱਡੇ ਪੱਧਰ ਦੀਆਂ। ਖੈਰ, ਹੁਣ ਉਸ ਸਮੇਂ ਦੀ ਰਾਜਨੀਤੀ ਇਹੀ ਹੈ ਤੇ ਸਾਹਮਣੇ ਮੁਕਾਬਲਾ ਕਰਨ ਵਾਲਾ ਉਸ ਸਮੇਂ ਵੀ ਖਾਲਸਾ ਹੈ। ਖਾਲਸਾ ਕੌਣ ਹੁੰਦਾ ਹੈ? ਸੱਚਾ, ਜਿਹਨੂੰ ਗਿਆਨ ਹੋ ਗਿਆ, ਜਿਹੜਾ ਕਿਸੇ ਦੀ ਗੁਲਾਮੀ ਨਹੀਂ ਸਹਿਨ ਕਰਦਾ। ਉਹ ਵਿਚਾਰਦਾ ਹੈ ਕਿ ਜ਼ਿੰਦਗੀ ਜਿਉਣੀ ਹੈ, ਇੱਕ ਜੀਵਨ ਮਿਲਿਆ ਹੈ ਤੇ ਆਜ਼ਾਦੀ ਨਾਲ ਜੀਆਂਗੇ। ਨਗਾਰੇ ਦਾ ਇਹੀ ਮਤਲਬ ਹੈ। guru Gobind Singh Ji ਨੇ ਨਗਾਰਾ ਦਿੱਤਾ ਹੀ baba banda Singh bahadur ਨੂੰ ਤਾਂ ਕਿ ਆਜ਼ਾਦ ਰਾਜ ਹੈ ਆਪਣਾ। ਨੀਲਾ ਨਿਸ਼ਾਨ ਸਾਹਿਬ ਦਿੱਤਾ ਕਿ ਨਿਸ਼ਾਨ ਉਹਦੇ ਕੋਲ ਹੁੰਦਾ ਹੈ ਜਿਹਦਾ ਆਪਣਾ ਦੇਸ਼ ਹੈ, ਆਪਣੀ ਮਲਕੀਅਤ ਹੈ। ਕੋਈ ਬਾਦਸ਼ਾਹ ਉਹਦੇ ਤੇ ਹੁਕਮ ਨਹੀਂ ਚਲਾਏਗਾ। ਅਗਰ ਬਾਦਸ਼ਾਹ ਚਲਾਏ ਵੀ ਤੇ ਬਾਦਸ਼ਾਹ ਧਾਰਮਿਕ ਹੋਏ ਨਾ, ਬਾਦਸ਼ਾਹ ਜ਼ਾਲਮ ਕਿਉਂ ਹੋਵੇ? ਬਾਦਸ਼ਾਹ ਬੇਈਮਾਨ ਨਹੀਂ ਹੋਣਾ ਚਾਹੀਦਾ, ਰਾਜਾ ਝੂਠਾ ਨਹੀਂ ਹੋਣਾ ਚਾਹੀਦਾ। ਤੇ ਗੁਰੂ ਨਾਨਕ ਜੀ ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ। ਰਾਜੇ ਤਾਂ ਸ਼ੇਰ ਹਨ ਮਾਸ ਖਾਣ ਦੇ ਲਈ, ਲੋਕਾਂ ਦਾ ਲਹੂ ਪੀਣ ਲਈ, ਤੇ ਜਿਹੜੇ ਮੰਤਰੀ ਹਨ ਅੱਗੋਂ ਮੁਕੱਦਮ, ਉਹ ਕੁੱਤੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਕੁੱਤੇ ਕਿਉਂ ਹਨ? ਇਹ ਜੋ ਬਚਿਆ ਖੁਚਿਆ ਹੈ ਇਹ ਚੱਟ ਜਾਂਦੇ ਹਨ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿ ਦਾ ਪਾਇਨ ਘਾਉ, ਰਤ ਪਿੱਤ ਕੁੱਤੇ ਹੋ ਚੱਟ ਜਾਹੋ। ਤੁਸੀਂ ਬਚੀ ਖੁਚੀ ਰਤ ਤੁਸੀਂ ਚੱਟ ਜਾਂਦੇ ਹੋ, ਰਾਜਾ ਤੇ ਖਾ ਹੀ ਰਿਹਾ ਹੈ। ਇਹ ਸਾਰਾ ਕੁਝ ਉਦੋਂ ਵੀ ਹੈ, ਅੱਜ ਵੀ ਹੈ। ਮਤਾ ਆਪਾਂ ਕਹੀਏ ਕਿ ਜੀ ਸਰਹੰਦ ਫਤਿਹ ਹੋ ਗਈ ਤਾਂ ਚਲੋ ਉਹ ਇਤਿਹਾਸ ਸੀ, ਸਾਡਾ ਕੋਈ ਫਰਜ਼ ਨਹੀਂ ਹੈ। ਜਿਹੜੇ ਸੂਰਮੇ ਸੱਚ ਦੀ ਹੱਕ ਦੀ ਗੱਲ ਕਰ ਰਹੇ ਹਨ, ਘੱਟੋ ਘੱਟ ਉਹਨਾਂ ਦਾ ਸਾਥ ਤੇ ਦਿਓ। ਜਿਹੜੇ ਕਿਸਾਨ ਆਪਣੇ ਹੱਕਾਂ ਦੀ ਗੱਲ ਕਰ ਰਹੇ ਨੇ, ਉਹਨਾਂ ਦਾ ਸਾਥ ਦਿਓ। ਕਿਹਨੂੰ ਨਹੀਂ ਚਾਹੀਦੀ ਰੋਟੀ? ਕਿਹੜਾ ਨਹੀਂ ਚਾਹੁੰਦਾ ਵੀ ਚੰਗਾ ਕਾਰੋਬਾਰ ਚੱਲੇ? ਕੌਣ ਚਾਹੁੰਦਾ ਵੀ ਰਾਜਨੇਤਾ ਹੀ ਖਾਈ ਜਾਣ ਝੂਠ ਬੋਲ ਬੋਲ ਕੇ? ਸਭ ਬੇਈਮਾਨ ਨੇ, ਅਸੀਂ ਸਾਰੇ ਜਾਣਦੇ ਹਾਂ, ਬੋਲਣਾ ਕੋਈ ਨਹੀਂ ਚਾਹੁੰਦਾ। ਸੱਚਾਈ ਇਹੀ ਹੈ, ਸਭ ਨੂੰ ਪਤਾ ਹੈ ਬੇਈਮਾਨ ਹਨ, ਕੋਈ ਕੋਈ ਸੱਚਾ ਹੈ, ਕੋਈ ਕੋਈ ਵਿਰਲਾ। ਇੱਥੇ ਤਾਂ ਧਾਰਮਿਕ ਵੀ ਸੱਚੇ ਨਹੀਂ, ਸਾਡੇ ਵਰਗੇ ਗ੍ਰੰਥੀ ਸੱਚੇ ਨਹੀਂ ਰਹੇ, ਰਾਜਨੇਤਾ ਨੇ ਕਿੱਥੇ ਸੱਚੇ ਰਹਿਣਾ ਹੈ? ਇੱਥੇ ਤਾਂ ਗੁਰਦੁਆਰੇ ਦੇ ਕੜਮ ਚੌਧਰੀ ਬੇਈਮਾਨ ਹੋ ਗਏ, ਪਾਪੀ ਬੁੱਲੇ ਬਣ ਗਏ। ਉਹ ਤਾਂ ਗੱਲਾਂ ਹੀ ਦੂਰ ਦੀਆਂ, ਉਹ ਤਾਂ ਰਾਜਨੇਤਾ ਨੇ, ਉਹਨਾਂ ਦਾ ਦਿਨ ਰਾਤ ਕੰਮ ਹੀ ਇਹ ਹੈ, ਬੇਈਮਾਨੀ ਕਰਨੀ, ਝੂਠ ਬੋਲਣਾ, ਗਲਤ ਰਾਜਨੀਤੀ ਕਰਨੀ। ਸੋ ਇਹ ਸਾਰਾ ਕੁਝ ਬਿਰਤਾਂਤ ਹੈ ਇਤਿਹਾਸ ਦਾ।
ਇਤਿਹਾਸ ਪੜ੍ਹੋ, ਇਹ ਕੱਲਾ ਸਤਾਰਾਂ ਸੌ ਦਸ ਦਾ ਨਹੀਂ ਹੈ, ਏਦਾਂ ਹੀ ਚੱਲਦਾ ਹੈ। ਇਹਦੇ ਵਿੱਚ ਜੋ ਵੀ ਅੱਗੇ ਸਾਹਮਣੇ ਖਲੋਂਦਾ ਹੈ ਉਹਨੂੰ ਕਿਹਾ ਗਿਆ ਹੈ ਖਾਲਸਾ। ਇਹ ਪੂਰਾ ਇਤਿਹਾਸ ਹੈ। ਇਹਦੇ ਵਿੱਚ ਦੱਸੋ ਕਿ ਜੋ ਕਿਰਪਾਨ ਚੁੱਕਣ ਵਾਲਾ ਹੈ, ਜੋ ਮੁਕਾਬਲਾ ਕਰਨ ਵਾਲਾ ਹੈ, ਉਹ ਆਤੰਕਵਾਦੀ ਹੈ ਕਿ ਭਲਾ ਕਰਨ ਵਾਲਾ ਹੈ? baba banda Singh bahadur ਜੀ ਨੇ ਕੀ ਕੀਤਾ? ਸਰਹੰਦ ਜਾਓ, ਫਤਿਹਗੜ੍ਹ ਸਾਹਿਬ, ਅੱਜ ਵੀ ਮਸਜਿਦਾਂ ਮੌਜੂਦ ਨੇ। ਸਿੱਖੀ ਦੀ ਵਿਚਾਰਧਾਰਾ ਵਿੱਚ ਏਦਾਂ ਨਹੀਂ ਹੈ ਕਿ ਅਠਾਈ ਜਾਂ ਤੀਹ ਮਾਰ ਦਿੱਤੇ ਤੇ ਮੁਸਲਮਾਨ ਨੇ ਮਾਰੇ। ਜਿਹੜੇ ਤੁਸੀਂ ਇੱਥੇ ਮਾਰਦੇ ਹੋ ਰੋਜ਼, ਉਹਨਾਂ ਦਾ ਹਿਸਾਬ ਕਿਹਨੇ ਦੇਣਾ? ਉਹਨਾਂ ਦਾ ਹਿਸਾਬ ਦੇ ਦਿਓ। ਏਡੇ ਇਮਾਨਦਾਰ ਤੁਸੀਂ ਤੇ ਉਹਨਾਂ ਦਾ ਹਿਸਾਬ ਦੇ ਦਿਓ ਪਹਿਲਾਂ। ਜਿਹੜੇ ਰੋਜ਼ ਇੱਥੇ ਮਰਦੇ ਇਕੱਲੇ ਸਰਕਾਰ ਦੇ ਕਾਰਨ, ਉਹਨਾਂ ਦਾ ਹਿਸਾਬ ਕਿਹਨੇ ਦੇਣਾ ਹੈ? ਔਰ ਅਗਿਆਨੀ ਲੋਕ, ਅਗਿਆਨਤਾ ਐਸੀ, ਜਿਹੜਾ ਜ਼ਾਲਮ ਹੈ, ਪਾਪੀ ਹੈ, ਉਹਨੂੰ ਤਾਂ ਮਾਰਨਾ ਹੈ। ਬਿਲਕੁਲ ਮਾਰਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਇਹਨੂੰ ਕਹਿੰਦੇ ਸੋਧਾ ਲਾਉਣਾ, ਸੁਧਾਈ ਕਰਨੀ, ਸੁਧਾਰ ਕਰ ਦੇਣਾ ਕਿ ਵਿਗਾੜ ਬਹੁਤ ਆ ਗਿਆ, ਸੁਧਾਰ ਕਰ ਦਿਓ ਭਾਈ, ਸੋਧਾ ਲਾ ਦਿਓ। ਇਹ ਖਾਲਸੇ ਦਾ ਨਿਯਮ ਹੈ। ਐਸਾ ਤੇ ਕਿਤੇ ਨਹੀਂ ਹੈ ਆਮ ਜਨਤਾ ਦੇ ਉੱਤੇ ਹੀ ਰਾਕਟ ਦਾਗੀ ਜਾਓ, ਮਿਸਾਲਾਂ ਸੁੱਟੀ ਜਾਓ, ਆਪ ਹੀ ਇੱਧਰ ਉੱਧਰ ਪੈਲੀਆਂ 'ਚ ਸੁੱਟ ਕੇ ਝੂਠੀਆਂ ਖਬਰਾਂ ਲਾ ਦਿੱਤੀਆਂ। ਇਹ ਜਿਹੜੇ ਵਿਦਵਾਨ ਨੇ, ਤੁਸੀਂ ਉਹਨਾਂ ਨੂੰ ਮੂਰਖ ਨਹੀਂ ਬਣਾ ਸਕਦੇ ਭਾਈ। ਹਾਂ, ਅੰਧ ਭਗਤਾਂ ਨੂੰ ਤੇ ਜੋ ਮਰਜ਼ੀ ਕਹੀ ਜਾਓ ਤਾਂ ਠੀਕ, ਸੱਤ ਵਚਨ ਹੈ। ਬੜੇ ਵੱਡੇ ਵੱਡੇ ਸਿੱਖ ਨੇ, ਬੜੀ ਡੂੰਘੀ ਹੈ ਸਿੱਖੀ, ਇਹ ਜੜ੍ਹਾਂ ਏਡੀ ਛੇਤੀ ਨਹੀਂ ਹਿਲਦੀਆਂ ਭਾਈ। ਇੱਥੇ ਕਈ ਆਏ, ਕਈ ਚਲੇ ਗਏ ਨੇ, ਕਿਤਾਬਾਂ ਭਰੀਆਂ ਪਈਆਂ, ਇਤਿਹਾਸ ਪੜ੍ਹ ਲਓ। ਉਹਨਾਂ ਕੋਲ ਲੱਖਾਂ ਫੌਜ ਸੀ। ਉਸ ਸਮੇਂ ਦੀ ਜੇ ਗੱਲ ਕਰੀਏ ਤੇ ਕਰੋੜਾਂ ਦੇ ਹਿਸਾਬ ਨਾਲ ਹਥਿਆਰ ਸਨ। ਮਾਰੂ ਵੱਡੇ ਤੋਂ ਵੱਡਾ, ਕੁਝ ਫਰਕ ਨਹੀਂ ਪੈਣਾ, ਕਿਉਂਕਿ ਜਿਹੜਾ ਸੱਚ ਹੈ ਨਾ, ਇਹ ਸੱਚ ਨੂੰ ਕੋਈ ਨਹੀਂ ਹਿਲਾ ਸਕਦਾ। ਇਹ ਵਿਚਾਰ ਸ਼ਿਖਰ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕੀਤਾ। ਸਮਾਂ ਦਾਸ ਉੱਤੇ ਲੈ ਗਿਆ, ਮਾਫੀ ਚਾਹੁੰਦਾ ਹਾਂ। ਬੇਨਤੀ ਹੈ ਕਿ ਸੰਗਤ ਫਿਰ ਥੋੜਾ ਜਿਹਾ ਵਿਚਾਰਦੀ ਹੈ ਕਿ ਸਮਾਂ ਜ਼ਿਆਦਾ ਲੈ ਜਾਂਦੇ ਹੋ, ਤੇ ਸਮਾਪਤੀ ਵੇਲੇ ਮੈਂ ਬੇਨਤੀ ਕਰਾਂਗਾ ਬਾਬਾ ਜੀ ਨੂੰ ਕਿ ਥੋੜੀ ਜਿਹੀ ਬੇਨਤੀ ਕਰ ਦਿੱਤੀ ਜਾਵੇ, ਫਿਰ ਆਪਾਂ ਸੰਗਰਾਂਦ ਨੂੰ ਸਮਾਂ ਲਾ ਲਵਾਂਗੇ। ਸੋ ਸੰਗਤਾਂ ਵੀ ਸਮੇਂ ਸਿਰ ਵਿਹਲੀਆਂ ਹੋ ਜਾਣ। ਮੈਂ ਹੱਥ ਜੋੜ ਕੇ ਮਾਫੀ ਮੰਗ ਲੈਣਾ ਕਿ ਮੈਂ ਸਮਾਂ ਤਕਰੀਬਨ ਦਸ ਮਿੰਟ ਉੱਤੇ ਲਾ ਲਿਆ ਹੈ, ਭੁੱਲਾਂ ਦੀ ਖਿਮਾ। ਸਤਾਰਾਂ ਸੌ ਦਸ ਨੂੰ ਚੌਦਾਂ ਮਈ ਨੂੰ ਸਰਹੰਦ ਫਤਿਹ ਹੋਈ ਹੈ, ਉਹ ਆਪਾਂ ਦਿਹਾੜਾ ਅੱਜ ਮਨਾ ਰਹੇ ਹਾਂ, ਸਰਹੰਦ ਫਤਿਹ ਦਿਵਸ। ਜੇ ਆਪ ਜੀ ਨੇ ਦੇਖਣਾ, ਦਰਸ਼ਨ ਕੀਤੇ ਹੋਣਗੇ, ਫਤਿਹ ਬੁਰਜ ਬਣਿਆ, ਉੱਥੇ ਜਾਓ, ਮਹਿਸੂਸ ਕਰੋ, ਆਲੇ ਦੁਆਲੇ ਘੁੰਮੋ ਕਿ ਇੱਥੇ ਜੰਗ ਹੋਈ, ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਉੱਥੇ ਪਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।